ਯਾਰ ਡਾਕਟਰ ਮੁਰਦਾਬਾਦ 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 ਜਾਨੀ ਦੇਵੀਆਂ ਉਹ ਡਾਕਟਰ ਮੁਰਦਾਬਾਦ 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 ਬੀਸ਼ੇ ਬੰਬੇਰਸ ਪਰੰਨਾਮ ਆਸ਼ੂਆ ਉਹਨਾਂ ਨੂੰ ਸਿਰ ਸਟੌਨ ਸੀਗੀ ਯੂਰੋ ਨੋਟ ਹਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ ਉਹਨਾਂ ਦੀ ਇਨਫੈਕਸ਼ਨ ਬਹੁਤ ਜ਼ਿਆਦਾ ਹੀ ਕੱਲ੍ਹ ਤਾਂ ਇਹਨਾਂ ਨੇ ਹਾਡਾ ਅਪਡੇਟ ਕੀਤਾ 6 ਵਜੇ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ نیچے ਆ ਗਏ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈ ਆ ਔਰ ਇਹਨਾਂ ਨੇ ਗੱਲ ਵੀ ਕੀਤੀ ਹੈ ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਆ ਤੇ ਡਾਕਟਰ ਨੇ ਗੱਲ ਕੀਤੀ ਆ ਡਾਕਟਰ ਨੇ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ ਦੂਜਾ ਇਹਨਾਂ ਨੇ ਮੂੰਹ ਵਿੱਚ ਗੋਲੀ ਪਾਤੀ ਕਿ ਦਿਨਾਂ ਨੇ ਮੋਚ ਘੋਲੀ ਪਾਈਏ ਤੇ ਮਤਲਬ ਕਿ ਨਾ ਮੈਨੂੰ ਨੀਂਦ ਆਉ ਲਾ ਪਈ ਤੇ ਇਹ ਵੀ ਨੇ ਕਹਿੰਦੇ ਕਿ ਤੂੰ ਛਿਲਪਾ ਉੱਪਰ ਚੱਲ ਜਾ ਆਈ ਸੀ ਯੂ ਵਿੱਚ ਇਹ ਰੁਕਣੀ ਹੀ ਦੇਣ ਦੇ ਲੱਗੇ ਜਿੱਦਾਂ ਹੀ ਮੈਂ ਉੱਪਰ ਚੱਲ ਗਈ ਤੇ 1 ਘੰਟੇ ਬਾਅਦ ਇਹਨਾਂ ਦੀ ਕੋਈ ਸਟਾਫ ਦੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ نیچے ਆਓ ਜਲਦੀ ਮੈਂ ਜਿੱਦਾਂ ਹੀ ਆਈ ਤੇ ਆਉਂਦੇ ਦੇਖਿਆ ਇਹਨਾਂ ਦਾ ਹਾਰਟ ਨਹੀਂ ਕੰਮ ਕਰ ਰਹੇ ਸਰ 올 ਟਾਈਮ ਤੇ ਤੇਜ਼ਾਰੇ ਉਹਨਾਂ ਨੂੰ ਪ੍ਰੈਸ ਕਰ ਰਹੇ 2 ਹੋਵੇ ਤੋਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਕੋਈ ਹੁਸ਼ ਨਹੀਂ ਆndi ਕੋਈ ਟ੍ਰੀਟਮੈਂਟ ਨਹੀਂ ਹੋ ਰਿਹਾ ਸਰ ਦਾ ਬਲੀਜ਼ ਉਹਨਾਂ ਦਾ ਕੁਝ ਕਰ ਰੋ ਯਾਰ ਕਿ ਕਿ ਲੈ ਕੀ ਹੋ ਗਿਆ ਇਹਨੂੰ ਉਹ ਕਹਿੰਦੇ ਕਿ ਇਹਨਾਂ ਦੇ ਬ੍ਰੇਨ ਚ ਕਲੋਟਸ ਬਣ ਗਿਆ ਵਾ ਕੋਈ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਅਸ਼ੂ ਨੇ ਜੋੜਦੀ ਆਵਾਜ਼ ਲਗਾਈ ਆ ਕਿ ਮੇਰੇ ਦਰਦ ਹੋ ਰਹੀ ਆ ਉਸ ਤੋਂ ਬਾਅਦ ਜਦ ਇਹਨਾਂ ਨੂੰ ਹੋਸ਼ ਹੀ ਨਹੀਂ ਕੋਈ ਆਈ ਡਾਕਟਰ ਕੀ ਕਹਿ ਰਿਹਾ ਸੀ ਡਾਕਟਰ ਕਹਿ ਰਿਹਾ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਚਲੇ ਜਾਓ ਅਹੀਂ ਸਵੇਰੇ ਦੇ ਕਹਿ ਰਿਹਾ ਕਿ ਤੁਸੀਂ ਇੱਥੇ ਇੱਥੇ ਡਾਕਟਰ ਬੁਲਾ ਦਿਓ ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ ਪਰ ਡਾਕਟਰ ਉੱਟਨੇ ਕੀਤਾ ਸੀਗਾ ਬਾਹਰੋਂ ਐਨੂੰ ਕੋਈ ਪਹੁੰਚ ਨਹੀਂ ਨਹੀਂ ਕਿ ਬਾਰੇ ਕੀਤਾ ਯਾਰ ਬਾਹਰ ਕੋਈ ਨਹੀਂ ਆਇਆ ਹਜੀਬ ਬਬਰੇ ਕਿਹਾ ਹਾਂ ਹਾਂ ਜਿਨ੍ਹਾਂ ਦਾ ਹਸਪੀਟਲ ਦਾ ਆ ਕਰੇ ਕੀਤਾ ਗੱਲ ਮੰਜੀ ਮੰਜੀ ਬਪਪਰ ਕੀਤਾ ਮੰਜੀ ਕੀਤਾ ਹਾਂਜੀ ਹਾਂਜੀ ਗੱਲ ਹੋ ਨਹੀਂ ਆਪਰੇਸ਼ਨ ਕਿੰਨੇ ਕੀਤਾ ਆਪਰੇਸ਼ਨ ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਂਦੇ ਬਣੀਆ ਹੋਸ਼ ਨਹੀਂ ਕਰ ਰਹੇ ਹੋ ਤੱਕ ਹੋਇਆ ਆਪ ਬਦੇ ਕੋਈ ਇੱਕ ਸਤਰੀ ਵਸਦੇ ਆਈ ਤੇ ਹਾਂਡੀ ਸੁੱਕਰੀ ਪੰਜ ਦਿਨ ਪਹਿਲਾਂ ਆਇਆ ਸੀਗਾ ਜਦੋਂ ਆਇਆ ਸੀਗਾ ਇਹਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਸੀਗੀ ਪਰ ਮੇਰੇ ਕੋਲ ਆ ਕੇ ਕਹਿ ਰਹੇ ਸੀਗੇ ਮੇਰਾ ਗੋਡੇ ਚ ਪੱਥਰੀ ਆ ਉਹਦਾ ਆਪਰੇਸ਼ਨ ਕਰ ਦੋ ਉਹਨਾਂ ਚਾਹ ਰਹੇ ਸੀ ਆਪਰੇਸ਼ਨ ਨਹੀਂ ਕਰ ਸਕਦੇ ਜਨਾ ਚਾਹਤਾ ਕੋਈ ਇਨਫੈਕਸ਼ਨ ਠੀਕ ਨਾ ਹੋਏ ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਸਰਜਰੀ ਕੀਤੀ ਹੈ ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ ਸਰਜਰੀ ਦੇ ਵਿੱਚ ਕੋਈ ਕੰਪਲਿਕੀਸ਼ਨ ਨਹੀਂ ਉਸ ਤੋਂ ਬਾਅਦ 1.5 ਵਜੇ ਰਾਤੀ ਦਾ ਅੰਦਾਜ਼ਾ ਉਹਨਾਂ ਨੂੰ ਡੋਰਾ ਹੈ ਸੀਦਰ ਆ ਰਿਹਾ ਸਿਦਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਤੋਂ ਛੱਗ ਨਿਕਲੀ ਆ ਤੇ ਲੱਤਾਂ ਬਾਹਾਂ ਨਹੀਂ ਵਿਕ ਰ ਸ ਰਾਈਟ ਆ ਨਹੀਂ ਵਿਕਣਾ ਸਹੀ। ਤੋਂ ਤੋਂ ਨਾਲ ਦੇ ਨਾਲ ਹੀ ਪੇਸ਼ੈਂਟ ਦੇ ਰਹਾ ਵਾ ਉਹ ਗਾਰਡਿਕ ਐਂਡ ਪਲਮਨਰੀ ਅਰੈਸਟ ਤੇ ਗਿਆ ਉਹ ਨਾ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਿਵਾਈਵ ਕਰ ਲਿਆ ਉਹਨੂੰ ਵੈਂਟੀਲੇਟਰ ਦੇ ਉੱਤੇ ਲਗਾ ਦਿੱਤਾ। ਉਸ ਸਾਰੀ ਸਾਰੇ ਕੰਮ ਨੂੰ ਸਾਰੀ ਟੀਮ ਸਾਰੇ ਨਸਟਾ ਦੇ ਇਸ ਮੈਡੀਕਲ ਸਪੈਸ਼ਲਿਸਟ ਸਾਰੇ ਆਣੇ ਅਤੇ ਵਲਕੇ ਟੀਮ ਵਰਕ ਕੀਤਾ। ਉਤਵਾ ਦਾ ਸਾਨੂੰ ਇਹਦਾ ਜਿਹੜਾ ਡਾਇਗਨੋਸ ਬਹੰਦਾ ਸੀ ਉਹ ਹਦਰੰਗ ਦਾ ਹੀ ਦਿਖ ਰਿਹਾ ਸੀ ਤੁਹਾਨੂੰ ਆਪਰੇਸ਼ਨ ਨਾਲ ਇਹਦਾ ਪਹਿਲਾ ਇੰਦੇ ਸੀਗਾ ਉਹ ਹਦਰੰਗ ਦੇ ਇਲਾਜ ਕਰਕੇ ਅਸੀਂ ਪੇਸ਼ੈਂਟ ਸੀਟੀ ਕਰਾਈ ਸੀਟੀ ਵੀ ਰਾਤ ਨੂੰ ਅਸੀਂ ਚਾਰ ਡਾਕਟਰ ਨਾਲ ਗਏ ਫੇਰ ਸੀਟੀ ਕਰਾ ਕੇ ਲੈ ਕੇ ਆਏ ਐਮਬੂਲੈਂਸ ਦੇ ਵਿੱਚ ਕੁੱਦ ਜਾ ਕੇ ਉਹ ਸੀਟੀ ਤੋਂ ਇਹ ਗੱਲ ਕਲੀਅਰ ਹੁੰਦੀ ਹੈ ਕਿ ਉਹਨੂੰ ਹਦਰੰਗ ਦਾ ਦੌਰ ਆਇਆ ਉਹਦੇ ਘਰ ਦੇ ਨੂੰ ਦੱਸਿਆ ਗਿਆ ਕਿ ਹਾਂ ਭਈ ਇਹਨੂੰ ਹਦਰੰਗ ਦਾ ਦੌਰ ਆ ਇਹਨੂੰ ਕਿਸੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਏ ਪਰ ਉਹ ਲਗਾਤਾਰ ਇਸੇ ਨੂੰ ਰਿਫਿਊਜ਼ ਕਰ ਰਿਹਾ ਰਾਤ ਦੇ ਕਰ ਰਿਹਾ ਕਰੀਬਨ 1:30 ਵਜੇ ਸਾਢੇ ਤੇ ਸਾਢੇ 3:00 ਵਜੇ ਤੁਰ ਫੀਲ ਕਰ ਰਿਹਾ ਕਿ ਅਸੀਂ ਕਿਤੇ ਨਹੀਂ ਹੋਰ ਲੈ ਕੇ ਜਾਣਾ ਸਾਡਾ ਪੇਸ਼ੈਂਟ ਜਾਂ ਇੱਥੋਂ ਜਿੰਦਾ ਜਿਉ ਉਹ ਮਰਿਆ ਜਾਉ ਇਹ ਬਹੁਤ ਐ ਦੇ ਪਬਲਿਕ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜਾ ਜਿੰਦਾ ਜਿਉ ਜਾਂ ਮਰਿਆ ਜਾਉ ਇਹ ਮੈਨੂੰ ਨਹੀਂ ਹਜਮ ਹੋਣੀ ਗੱਲ ਡਾਕਟਰ ਨੇ ਆਪਣਾ ਕੰਮ ਕੀਤਾ ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਆ ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਆ ਕਿ ਆ ਇੱਥੇ ਜਿੰਦਾ ਜਿਉ ਜਾਂ ਮਰਿਆ ਜਿਉ ਇਸ ਚੀਜ਼ ਨੂੰ ਆਪਾਂ ਉਹਨੇ ਸਾਰੇ ਜਣੇ ਇਕੱਠੇ ਹੋ ਕੇ ਸਾਰੇ ਮੇਰੇ ਪ੍ਰੈਸ ਵੀ ਜਾਂਦੇ ਆ ਮੇਰੇ ਨਾਲ ਉੱਥੇ ਵੇਖਦੇ ਆ ਆਪਾਂ ਪੇਸ਼ੈਂਟ ਜਿੰਦਾ ਜਿੰਦੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲਿਆਂ ਇਹ ਹੈ ਵਾਏ ਬਹੁਤ ਗਲਤ ਗੱਲ ਹੈ ਇਸ ਸਮਾਜ ਦੇ ਵਿੱਚ ਮਾੜਾ ਮਾੜੇ ਅੰਸਰ ਦੇੜਿਆ ਇਹਨਾਂ ਨੂੰ ਦੂਰ ਕੀਤਾ ਜਾਣਾ ਚਾਹੀਦਾ ਸਰ ਨਿਊਰੋ ਸਰਜਨ ਆਪਣੇ ਕੋਈ ਸੀ ਹੈ ਕਿ अवेलेबल ਨਿਊਰੋ ਸਰਜਨ ਨਾਲ ਦੇ ਵਿਦਿਆਰਥੀ ਉੱਤੇ ਆਉਂਦੇ ਆ ਨਿਊਰੋ ਸਰਜਨ ਨਾਲ ਟੈਲੀਫੋਨਿਕਲੀ ਕਨਸਲਟੇਸ਼ਨ ਉਹ ਰੱਤੀ ਕਰ ਲਈ ਸੀ ਉਹਨਾਂ ਨੇ ਕਿਹਾ ਸੀ ਕਿ ਨਿਊਰੋ ਸੈਂਟਲ ਦੇ ਵਿੱਚ ਡਾਕਟਰ ਉਹਨਾਂ ਨੇ ਕਹਿਣਾ ਵਾ ਕਿ ਦਵਾਦ ਨੂੰ ਡਾਕਟਰ ਨੇ ਕਹੇਤਾ ਜੀ ਹਣੋ ਕੇ ਪੇਸ਼ੇ ਤੁਹਾਡਾ ਲੈਟਵਾ ਹੋ ਲਈ ਸਿਰਫ ਆਪਣੀ ਖਵਾਸੀ ਲਾਣ ਵਾਸਤੇ ਕਾਹਦੇ ਉੱਥੇ ਲਾ ਜੋ ਇਹ ਇਹ ਬਾਰ ਬਾਰ ਪੇਸ਼ੇ ਨੂੰ ਕਹਿੰਦੇ ਨੇ ਕਿ ਜਦੋਂ ਵੀ ਕੋਈ ਕਾਰਡੀ ਟਰੀਟਮੈਂਟ ਤੇ ਸਾਈਨ ਕਰੋ ਸਾਈਨ ਕਰੋ ਦੇ ਵੀ ਨਾਲ ਕਰਕੇ ਆਪਣੇ ਜਿੰਮੇ ਵਾਲੇ ਲਾ ਜਾਣ ਸਾਡੇ ਜਿੰਨਾ ਵੇਖੋ ਸਰ ਪੇਸ਼ੈਂਟ ਡੈੱਡ ਵਾ ਕਿ ਜ਼ਿੰਦਾ ਵਾ ਆਪਾਂ ਸਾਰੇ ਪੜੇ ਲਿਖੇ ਆ ਉੱਥੇ ਮੋਨੀਟਰ ਲੱਗਿਆ ਵੈਂਟੀਲੇਟਰ ਲੱਗਿਆ ਆਪਾਂ ਇਹਨੂੰ ਵੇਖ ਸਕਦੇ ਆ ਆਪਾਂ ਕੋਈ ਲਟਾਕੇ ਥੋੜੀ ਰੱਖਣਾ ਇੱਕ ਡੈੱਡ ਪੇਸ਼ੈਂਟ ਨੂੰ ਕਿੱਦਾਂ ਮੈਂ ਰੱਖ ਸਕਦਾ ਇਹ ਤਾਂ ਤੁਸੀਂ ਉਹਦਾ ਵਾਚਨਾ ਤੁਸੀਂ ਟੈਕਨੀਕਲ ਬੰਦੇ ਹੋ ਤੁਸੀਂ ਪੜੇ ਲਿਖੇ ਬੰਦੇ ਹੋ ਪ੍ਰੈਸ ਵਾਲੇ ਬੰਦੇ ਹੋ ਤੁਸੀਂ ਮੋਨੀਟਰ ਦੇ ਹੋ ਤੇ ਪੜਨਾ ਜਾਣਦੇ ਹੋ ਕਿ ਹਾਂ ਇੱਥੇ ਹਾਰਟ ਰੇਟ ਆ ਰਿਹਾ ਇੱਥੇ ਬੀਪੀ ਆ ਰਿਹਾ ਕਿ ਨਹੀਂ ਆ ਰਿਹਾ ਉਹ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ ਇਹ ਚੀਜ਼ਾਂ ਤੇ ਆਪਾਂ ਮੋਨੀਟਰ ਤੇ ਹੁੰਨੇ ਜਾ ਕੇ ਦੇਖ ਲੈਣੇ ਚਲੋ ਜੀ ਕੋਰਤਵਾਹ ਕੀ ਗਿਆ ਖਿਆਲ ਕਰਵਾਹ ਨੂੰ ਮੇਰੇ ਇੱਕੋ ਹੀ ਗੁਜਾਰਸ਼ ਹੈ ਕਿ ਮਰੀਜ਼ ਨੂੰ ਜੇ ਬਚਾਉਣਾ ਹੋਏ ਆਪਾਂ ਅਸੀਂ ਜ਼ਬਰਦਸਤੀ ਇੱਥੋਂ ਨਹੀਂ ਛੁੱਕ ਕੇ ਬਾਹਰ ਭੇਜ ਸਕਦੇ ਜੇ ਮੈਂ ਜਦ ਤੱਕ ਪਰਿਵਾਰ ਵਾਲੇ ਹਮਸਮਤੀ ਦੇ ਦੇਣ ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਹਮਸਮਤੀ ਦੇ ਲਿਆ ਕਿ ਸਾਨੂੰ ਸ਼ਿਫਟ ਕੀਤਾ ਜਾਏ ਸ਼ਿਫਟ ਕਰਨ ਲਈ ਮੈਂ ਇੱਥੋਂ ਤੱਕ ਕਿਹਾ ਕਿ ਮੈਂ ਆਪਣੀ ਐਂਬੂਲੈਂਸ ਹੋਰ ਆਪਣਾ ਵੈਂਟੀਲੇਟਰ ਵਾਲੀ ਐਂਬੂਲੈਂਸ ਸਾਰਾ ਸਟਾਫ ਇਨਾਲਪੇ ਡਾਗਾ ਇਹ ਮੇਰੀ ਰਿਸਪੋਨਸੀਬਿਲਟੀ ਹੋਏਗੀ ਸ਼ਿਫਟ ਕਰਨ ਦਾ ਡਾਕਟਰ ਸਾਹਿਬ ਇੱਕ ਡਾਕਟਰੀ ਵੱਡੀ ਟੀਮ ਆਸੇ ਬੈਠੀ ਹੋਈ ਹੈ ਸਾਰੇ ਨੂੰ ਦੇਖ ਕੇ ਕਿੰਨੇ ਕਹਿੰਦੇ ਚਾ ਸਕਦੇ ਜੇ ਉਹ ਉਹ ਰੱਖਾ ਕਰਤਾ ਜਾਏ ਤੋਂ ਬਾਸ ਸਕਦਾ ਇਹ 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 ਯੂਗਾ ਤੇ ਡਾਕਟਰ ਡਾਕਟਰ ਹੀ ਹੁੰਦਾ ਰੱਬ ਨਹੀਂ ਹੁੰਦਾ ਇਹਦੇ ਵਿੱਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਨਹੀਂ ਪਤਾ ਉਹ ਏਡੇ ਵੱਡੇ ਸੰਤ ਦੇ ਕਹਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ